ਇਹ ਜਿੱਤ ਮੇਰੇ ਜੁਝਾਰੂ ਸੱਜਣਾ ਦੀ, ਇਸ ਇਲਾਕੇ ਦੇ ਜਿੰਨੇ ਵੀ ਮੇਰੇ ਚਾਹਣ ਵਾਲੇ ਆ, ਇਹ ਜਿੱਤ ਉਹਨਾਂ ਦੀ ਹੈ। ਔਰ ਮੈਂ ਧੰਨਵਾਦ ਕਰਦਾ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਬਹੁਤ ਵੱਡੀ ਇਹ ਜਿੱਤ ਕਰਾਈ।
ਸੰਧੂ ਸਾਹਿਬ, ਇਹ ਮੁੱਦੇ ਸੰਧੂ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਸੰਧੂ ਸਾਹਿਬ ਜੀ ਦਾ ਫਤਵਾ ਦਿੱਤਾ, ਕੀ ਕਹਿਣਾ ਚਾਹੁੰਦੇ ਹੋ? ਕਿੱਦਾਂ ਫਤਵਾ ਦਿੱਤਾ? ਇੱਕ ਮਿੰਟ।
ਦੇਖੋ, ਇਹ ਜਿਹੜੀ ਜਿੱਤ ਆ,
ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ? ਸੰਧੂ ਸਾਹਿਬ, ਸੰਧੂ ਸਾਹਿਬ, ਅੱਜ ਦੀ ਜਿੱਤ ਬਾਰੇ ਕੀ ਕਹੋਗੇ? ਸੰਧੂ ਸਾਹਿਬ, ਥੋੜੇ 2 ਮਿੰਟ, ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ?
ਅੱਜ ਬੱਲੇ ਬੱਲੇ ਹੋ ਗਈ ਆ ਜੀ, ਹੋਰ ਇਹ ਤੋਂ ਵੱਧ ਕੀ ਹੋ ਸਕਦਾ ਜੀ?
ਅੱਛਾ ਜੀ, ਪਰ
ਜਿਹੜੇ ਜਿਹੜੇ ਲੋਕ ਕਲੇਮ ਕਰਦੇ ਸੀ ਅਸੀਂ ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਅੱਜ ਵੇਖ ਲਓ, ਮਾਝੇ ਦੇ ਲੋਕਾਂ ਨੇ ਕਿਸੇ ਤੋਂ ਡਰੇ ਨਹੀਂ। ਮਾਝੇ ਦੇ ਲੋਕ ਠੋਕ ਵਜਾ ਕੇ ਵੋਟਾਂ ਪਾਈਆਂ ਨੇ।
ਕਾਰੋਬਾਰ।